ਆ ਕੀ ਹੋ ਗਿਆ?
ਆ ਬਿੱਲਾ
ਆ ਕੀ ਹੋ ਗਿਆ?
ਦਾ ਹੋਇਆ ਬਾਗੜੀਆਂ ਦੀ ਚੈਂਪੀਅਨਸ਼ਿਪ ਦਾ ਸਾਰੀ ਦੁਨੀਆ ਨੂੰ ਇੰਤਜ਼ਾਰ ਹੁੰਦਾ ਤੇ ਦੋ ਹਜ਼ਾਰ ਪੱਚੀ ਅੱਜ ਹੀ ਫੈਸਲਾ ਹੋ ਗਿਆ ਵੀ ਗਿਆਰਾਂ ਫਰਵਰੀ ਹੋਊਗੀ ਤੇ ਦੋ ਹਜ਼ਾਰ ਪੱਚੀ ਸੰਨ ਹੋਊਗਾ। ਬਾਗੜੀਆਂ ਦੇ ਵਿੱਚ ਫਿਰ ਚੈਂਪੀਅਨਸ਼ਿਪ ਹੋਊਗੀ ਤੇ ਹਾਲੈਂਡ ਟਰੈਕਟਰ ਫਿਰ ਦਿੱਤੇ ਜਾਣਗੇ। ਹਾਊਸ ਪਾਵਰ ਥੋੜੀ ਵਧਾ ਦਾਂਗੇ, ਪਰ ਦਿੱਤੇ ਜਾਣਗੇ ਨਿਊ ਹਾਲੈਂਡ ਟਰੈਕਟਰ। ਕਾਲੇ ਬਾਗੜੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਖੇਡ ਕਬੱਡੀ ਨੂੰ ਦੇਣ ਵੱਡੀ ਤਰੀਕ ਦਾ ਐਲਾਨ ਕਰ ਦਿੱਤਾ ਗਿਆ ਤੇ ਸੱਤ ਤਰੀਕ ਨੂੰ ਡਾਲੇ ਦੇ ਵਿੱਚ, ਅੱਠ ਨੂੰ ਭੁਲੱਥਾਂ ਦੇ ਵਿੱਚ ਰੌਣਕਾਂ ਲੱਗਣਗੀਆਂ। ਲਓ, ਖੇਡ ਕਬੱਡੀ, ਵਰਤਮਾਨ ਸਮੇਂ ਦੀ ਗੱਲ ਕਰੀਏ।
ਗੋਰਾ ਰਸਾਲੂ ਵਾਲਾ ਗੋਰਾ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ ਹੈ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਦਾ ਐਲਾਨ ਹੋ ਗਿਆ ਬਾਗੜੀਆਂ ਵਾਲੇ ਕਾਲੇ ਵੱਲੋਂ ਮੇਰੇ ਵੀਰੋ ਵੀ ਵੱਡੀ ਚੈਂਪੀਅਨਸ਼ਿਪ ਜਿਹੜੀ ਬਾਗੜੀਆਂ ਦੇ ਵਿੱਚ ਖੇਡੀ ਜਾਊਗੀ। ਨਿਊ ਹਾਲੈਂਡ ਇਸ ਸਾਲ ਛੋਟੇ ਸੀਗੇ, ਅਗਲੇ ਸਾਲ ਛੱਤੀ ਤੀਹ ਹੋ ਜਾਣਗੇ। ਗੁਰੂ ਮਹਾਰਾਜ ਮਿਹਰ ਕਰਨ। ਸਾਰੇ ਖਿਡਾਰੀਆਂ ਨੂੰ ਬੇਨਤੀ, ਆਓ।